ਰਾਸ਼ਟਰਪਤੀ trump ਨੇ ਪੁਤਿਨ ਨਾਲ ਕੀਤੀ ਗੱਲਬਾਤ, ਯੂਕਰੇਨੀ ਸੈਨਿਕਾਂ ਨੂੰ ਬਚਾਉਣ ਦੀ ਕੀਤੀ ਅਪੀਲ। trump ਦਾ ਦਾਅਵਾ, ਜਲਦ ਖਤਮ ਹੋ ਸਕਦਾ ਹੈ russia ukraine ਯੁੱਧ। ਪੁਤਿਨ ਨੇ ਮੰਨੀ trump ਦੀ ਗੱਲ, ਕਿਹਾ ਆਤਮ ਸਮਰਪਣ ਕਰਨ ਵਾਲੇ ਯੂਕਰੇਨੀ ਸੈਨਿਕਾਂ ਦੀ ਬਖਸ਼ਾਂਗੇ ਜਾਨ। ਯੂਕਰੇਨ ਦੇ ਅਧਿਕਾਰੀਆਂ ਨੂੰ ਵੀ ਆਪਣੇ ਸੈਨਿਕਾਂ ਨੂੰ ਪਿੱਛੇ ਹਟਣ ਦੀ ਕੀਤੀ ਅਪੀਲ। ਯੂਐਨ 'ਚ ਭਾਰਤ ਨੇ ਪਾਕਿਸਤਾਨ ਨੂੰ ਲਗਾਈ ਫਟਕਾਰ, ਕਸ਼ਮੀਰ ਤੇ ਪਾਕਿਸਤਾਨ ਦੇ ਬਿਆਨ ਤੇ ਜਤਾਈ ਨਾਰਾਜ਼ਗੀ, ਕਿਹਾ ਜੰਮੂ ਕਸ਼ਮੀਰ ਭਾਰਤ ਦਾ ਅਨਿੱਖੜਵਾਂ ਅੰਗ ਹੈ ਅਤੇ ਰਹੇਗਾ, ਪਾਕਿਸਤਾਨ ਦੀ ਮਾਨਸਿਕਤਾ ਕੱਟੜਪੰਥੀ। ਅਮਰੀਕਾ ਦੇ ਟੈਕਸਸ 'ਚ ਭਿਆਨਕ ਰਾਜਕੋਟ 'ਚ ਅੱਗ ਦਾ ਤਾਂਡਵ, ਹਾਈ ਰਾਈਜ਼ ਬਿਲਡਿੰਗ ਦੀ ਛੇਵੀਂ ਮੰਜ਼ਿਲ ਤੇ ਲੱਗੀ ਅੱਗ, ਹਾਦਸੇ 'ਚ ਤਿੰਨ ਲੋਕਾਂ ਦੀ ਹੋਈ ਮੌਤ। ਗੁਜਰਾਤ ਦੇ ਭਰੂਚ 'ਚ ਸਕ੍ਰੈਪ ਗੋਦਾਮਾਂ 'ਚ ਲੱਗੀ ਭਿਆਨਕ ਅੱਗ, ਪੰਜ ਗੋਦਾਮ ਜਲ ਕੇ ਹੋਏ ਰਾਖ, ਅਸਮਾਨ 'ਚ ਉੱਠੀਆਂ ਅੱਗ ਦੀਆਂ ਉੱਚੀਆਂ ਉੱਚੀਆਂ ਲਪਟਾਂ। ਗੁਜਰਾਤ ਦੇ ਵਡੋਦਰਾ 'ਚ ਕਾਰ ਸਵਾਰ ਸਨਕੀ ਨੇ ਸੜਕ ਤੇ ਕੀਤਾ ਬਵਾਲ, ਕਈ ਵਾਹਨਾਂ ਸਮੇਤ ਲੋਕਾਂ ਨੂੰ ਮਾਰੀ ਟੱਕਰ, ਇੱਕ ਮਹਿਲਾ ਦੀ ਮੌਤ, ਸੱਤ ਲੋਕ ਗੰਭੀਰ ਜ਼ਖਮੀ। ਹਾਦਸੇ ਤੋਂ ਬਾਅਦ ਕਾਰ 'ਚੋਂ ਬਾਹਰ ਨਿਕਲ ਕੇ ਬੋਲਿਆ ਇੱਕ ਰਾਊਂਡ ਹੋਰ। ਹਿੰਦੀ ਤਾਮਿਲ ਵਿਵਾਦ ਵਿਚਾਲੇ ਆਂਧਰ ਪ੍ਰਦੇਸ਼ ਦੇ ਡਿਪਟੀ ਸੀਐਮ ਪਵਨ ਕਲਿਆਣ ਦਾ ਬਿਆਨ, ਭਾਰਤ ਨੂੰ ਦੋ ਨਹੀਂ ਕਈ ਭਾਸ਼ਾਵਾਂ ਦੀ ਲੋੜ, ਜਿਸ 'ਚ ਤਾਮਿਲ ਵੀ ਸ਼ਾਮਿਲ। ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਦੇ ਸੱਦੇ ਤੇ ਹੋਈ ਪੰਥਕ ਇਕੱਤਰਤਾ, ਛੇ ਮਤੇ ਕੀਤੇ ਗਏ ਪਾਸ। ਕੱਲ੍ਹ ਅੰਤਰਿਮ ਕਮੇਟੀ ਮੈਂਬਰਾਂ ਨੂੰ ਦਿੱਤੇ ਜਾਣਗੇ ਮੰਗ ਪੱਤਰ, ਸਿੰਘ ਸਾਹਿਬਾਨ ਨੂੰ ਸੇਵਾ ਮੁਕਤ ਕਰਨ ਵਾਲੇ ਮਤਿਆਂ ਨੂੰ ਰੱਦ ਕਰਨ ਦੀ ਕਰਨਗੇ ਅਪੀਲ। ਅਨੰਦਪੁਰ ਸਾਹਿਬ 'ਚ ਹੋਏ ਪੰਥਕ ਇਕੱਠ 'ਚ ਛੇ ਮਤੇ ਪਾਸ, ਨਵੇਂ ਜਥੇਦਾਰਾਂ ਨੂੰ ਹਟਾਉਣ ਤੇ ਪੁਰਾਣੇ jathedar ਨੂੰ ਬਹਾਲ ਕਰਨ ਦੀ ਕੀਤੀ ਮੰਗ, ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਵਿਧੀ ਵਿਧਾਨ ਬਣਾਉਣ ਦਾ ਵੀ ਮਤਾ ਕੀਤਾ ਗਿਆ ਪਾਸ। ਅਕਾਲੀ ਦਲ ਦਾ ਹਰਨਾਮ ਸਿੰਘ ਧੂਮਾ ਤੇ ਪਲਟਵਾਰ, ਕਿਹਾ ਪੰਥ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ ਧੂਮਾ, ਸਰਕਾਰਾਂ ਦੀਆਂ ਏਜੰਸੀਆਂ ਤੇ ਇਸ਼ਾਰੇ ਤੇ ਕੰਮ ਦਾ ਕਰ ਰਹੇ ਨੇ ਨੁਕਸਾਨ। ਨਵੇਂ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਟਕਸਾਲ 'ਚ ਦਰਾਰ, ਮੁਖੀ ਭਾਈ ਰਾਮ ਸਿੰਘ ਦੇ ਨਵੇਂ jathedar ਗਿਆਨੀ ਕੁਲਦੀਪ ਸਿੰਘ ਨਾਲ ਕੀਤੀ ਮੁਲਾਕਾਤ, ਪੂਰਨ ਸਹਿਯੋਗ ਦਾ ਦਿੱਤਾ ਭਰੋਸਾ। jathedar ਗੜਗੱਜ ਦੀ ਰਿਹਾਇਸ਼ ਤੇ ਪਹੁੰਚੇ ਤਰਨਾ ਦਲ ਛਾਉਣੀ ਨਿਹੰਗ ਸਿੰਘ ਹੁਸ਼ਿਆਰਪੁਰ ਬਜਵਾੜਾ ਨੇ jathedar ਕੁਲਦੀਪ ਸਿੰਘ ਨੂੰ ਦਸਤਾਰ ਕੀਤੀ ਭੇਟ, ਸਿਰੋਪਾ ਦੇ ਕੇ ਕੀਤਾ ਸਨਮਾਨਿਤ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚੇ ਅੰਮ੍ਰਿਤਸਰ, ਸਾਂਸਦ ਗੁਰਜੀਤ ਸਿੰਘ ਔਜਲਾ ਨਾਲ ਕੀਤੀ ਮੁਲਾਕਾਤ, ਕਈ ਅਹਿਮ ਮੁੱਦਿਆਂ ਤੇ ਕੀਤੀ ਵਿਚਾਰ ਚਰਚਾ। ਦਿੱਲੀ ਦੇ ਸ਼ਾਲੀਮਾਰ ਬਾਗ 'ਚ ਗੁਰਦੁਆਰਾ ਸਿੰਘ ਸਭਾ 'ਚ ਸੀਐਮ ਰੇਖਾ ਨੇ ਟੇਕਿਆ ਮੱਥਾ, ਗੁਰਬਾਣੀ ਕੀਰਤਨ ਕੀਤੀ ਸਰਵਣ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਗੁਲਮਰਗ 'ਚ ਆਯੋਜਿਤ ਫੈਸ਼ਨ ਸ਼ੋਅ ਦੇ ਆਯੋਜਕਾਂ ਦੀਆਂ ਵਧੀਆਂ ਮੁਸ਼ਕਲਾਂ, ਏਆਈਪੀ ਨੇਤਾ ਦੀ ਸ਼ਿਕਾਇਤ ਤੇ ਕੋਰਟ ਨੇ ਜਾਰੀ ਕੀਤਾ ਨੋਟਿਸ, ਮਾਡਲ ਨਿਰਦੇਸ਼ਕ ਅਤੇ ਅਲੀ ਇੰਡੀਆ ਮੈਗਜ਼ੀਨ ਦੇ ਚੀਫ ਐਡੀਟਰ ਨੂੰ ਸਮਨ, ਅੱਠ ਅਪ੍ਰੈਲ ਨੂੰ ਪੇਸ਼ ਹੋਣ ਲਈ ਕਿਹਾ। ਸੁਨੀਤਾ ਵਿਲੀਅਮਸ ਦੀ ਵਾਪਸੀ ਦੀ ਉਮੀਦ ਵਧੀ, ਨਾਸਾ ਤੇ ਸਪੇਸ ਐਕਸ ਨੇ ਕ੍ਰਿਊ ਦਸ ਮਿਸ਼ਨ ਕੀਤਾ ਲਾਂਚ, ਸੁਨੀਤਾ ਵਿਲੀਅਮਸ ਨੂੰ ਵਾਪਸ ਲਿਆਉਣ ਲਈ ਰਾਕੇਟ ਰਵਾਨਾ। ਛੋਟੇ ਮੂਸੇਵਾਲਾ ਨੇ ਮਨਾਈ ਆਪਣੀ ਦੂਜੀ ਹੋਲੀ, ਰੰਗ ਬਿਰੰਗੇ ਰੰਗਾਂ 'ਚ ਰੰਗਿਆ ਛੋਟੇ ਮੂਸੇਵਾਲਾ, ਚਿੱਟੇ ਪਠਾਣੀ ਸੂਟ 'ਚ ਨਜ਼ਰ ਆਇਆ ਸ਼ੁਭਦੀਪ।